गांव रक्षा दल पंजाब ਦੇ ਉਪ ਪ੍ਰਧਾਨ ਜੇ ਕੋਪਾਲ ਲਾਲੀ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਜਨਾਲਾ ਵੱਲੋਂ ਗਾਵਾਂ ਨਾਲ ਭਰਿਆ ਟਰੱਕ ਤਸਵੀਰ ਲਈ ਅਸਾਮ ਵੱਲ ਜਾ ਰਿਹਾ ਹੈ ਉਦੋਂ ਉਹਨਾਂ ਨੇ ਆਪਣੇ ਦਲ ਦੇ ਬਾਕੀ ਮੈਂਬਰਾਂ ਨਾਲ ਲੈ ਕੇ ਉਸ ਟਰੱਕ ਦਾ ਪਿੱਛਾ ਕੀਤਾ ਤਾਂ ਡਰਾਈਵਰ ਨੇ ਟਰੱਕ ਭਜਾ ਲਿਆ ਪਰ ਉਹਨਾਂ ਨੇ ਆਪਣੇ ਦਲ ਅਤੇ ਪੁਲਿਸ ਦੀ ਮੁਸਤੈਦੀ ਨਾਲ ਟਰੱਕ ਨੂੰ ਜੰਡਿਆਲਾ ਗੁਰੂ ਚ ਘਿਰ ਲਿਆ ਇਸ ਮੌਕੇ ਤੇ ਜੰਡਿਆਲਾ ਗੁਰੂ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਟਰੱਕ ਨੂੰ ਆਪਣੇ ਰਸਤੇ ਵਿੱਚ ਲੈ ਕੇ ਅਤੇ ਟਰੱਕ ਦੇ ਮਾਲਕ ਸਮੇਤ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾ ਰਹੀ ਹੈ ਜੈ ਸ਼੍ਰੀ ਰਾਮ ਜੀ ਜੀ ਨਾਮ ਬਣ ਮੈਂ ਨਾਲ ਅਰਸ਼ੀਦ ਹਾਰਤ ਕੁਮਰੀਆ ਤੇ ਆਪਾਂ ਜਗਪਾਲ ਲਾਲੀ ਦੇ ਨਾਲ گاਉਂ ਰੱਖਸ਼ਾ ਦਲ ਦੇ ਵਿੱਚ ਅਗੇ ਹੈ ਜੋ ਕਿ ਇਹਨਾਂ ਨੇ ਸੇਵਾ ਕਰੀਦੀ ਹੈ ਤੇ ਜਿੱਦਾਂ ਕਿ ਤੁਹਾਨੂੰ ਅੱਜ ਇਹ ਟ੍ਰਕ ਫੜਿਆ ਤੇ ਕੀ ਕਹਿਣਾ ਚਾਹੋਗੇ ਅੱਜ ਵਾਰ ਇਹ ਕਹਿਣਾ ਚਾਹਾਂਗੇ ਜਿੱਦਾਂ ਕਿ ਇਹਨੇ ਸੀਨੀਅਰ ਜਿਹੜੇ ਜਗਪਾਲ ਲਾਲੀ ਜੀ ਨੂੰ ਮਿਲੀ ਇਨਫੋਰਮੇਸ਼ਨ ਕਿ ਇੱਦਾਂ گاਵਾ ਦੀ ਤਸਕਰੀ ਹੋਣ ਲੱਗੀ ਹੈ ਜੋ ਕਿ ਇਹਨਾਂ ਵਾਲਿਓ ਟ੍ਰਕ ਨਿਕਲ ਗਏ ਤੇ ਇਸ ਆਮਲ ਜਿਹਨਾਂ ਨੂੰ ਵਿਜੇ ਭਾਈ ਨੇ ਦੱਸਿਆ ਕਿ ਜਾਣੇ ਹੀ ਤੇ ਉਸ ਹਿਸਾਬ ਫਿਰ ਆਪਾਂ ਇਹਦੀ ਸ਼ੁਰੂ ਤੋਂ ਨਾਕਾਬੰਦੀ ਕਰਨੀ ਆਪਣੇ ਵਾਲੋ ਸ਼ੁਰੂ ਕੀਤੀ ਹੈ ਤੇ ਕਰਦੇ ਕਰਾਂਦੇ ਆਪਾਂ ਇਹਨਾਂ ਨੂੰ ਟੋਲ ਤੇ ਆਪਾਂ ਰੋਕ ਲਿਆ ਜਿਹਦੇ ਵਿੱਚੋਂ ਤਿੰਨ ਬੰ ਮੰਗਾ ਮੰਗਾ ਡਿਆ ਹੈ ਕਿ ਜੋ ਵੀ ਬੰਦੀਆਂ ਦੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਪਿਛਲੇ ਦਿਨੀ ਵੀ ਜਿਹੜਾ ਤਰਨ ਦਾ ਨੌਸਲਟਰ ਹਾਊਸ ਫੜਿਆ ਜਿਹਦੇ ਵਿੱਚ ਪੰਜ ਕਮਿੰਟਲ ਮਾਰ ਲਈ ਆ ਮੌਕੇ ਤੇ ਜਾ ਕੇ ਆ ਫੜਿਆ ਇੱਥੇ ਤਿੰਨ ਬੰਦੇ ਫੜੇ ਆ ਤੇ ਇੱਕ ਭੱਜ ਗਿਆ ਮੌਕੇ ਤੋਂ ਜਿਹੜਾ ਡਰਾਈਵਰ ਫੜਿਆ ਗਿਆ ਜਿਹਦਾ گاਵਾ ਦਾ ਹੈਗਾ ਜਿਹਦਾ ਭਤੀਜਾ ਵੀ ਫੜਿਆ ਗਿਆ ਜਿਹੜਾ ਮੇਨ ਤਸਕਰੀ ਕਰਾਉਂਦੇ ਸੀ ਉਹ ਬੰਦਾ ਭੱਜ ਗਿਆ ਜਿਹਨੂੰ ਜਿਹੜਾ ਉਹ ਡਿਫਾਲਟਰ ਜਿਹਨੂੰ ਪਤਾ ਹੈ ਕਿ ਫਾਰਸ ਹੋ ਸਕਦੀ ਹੈ ਉਹ ਬੰਦਾ 도ੜ ਗਿਆ ਬੰਦੇ ਇੱਥੋਂ ਜਨਾਲੇ ਦੇ ਹੀ ਆ ਦੋ ਕਿ ਇਹ ਇੱਕ ਗੁੱਜਰਪੁਰੇ ਦਾ ਵੱਡੇ ਦਾ ਛੋਟੇ ਦਾ ਉਧਰ ਦੇ ਗਿਆ ਦੋ ਇਹ ਟਰੱਕ ਵੀ ਫੜਿਆ ਉਹ ਉਹਨਾਂ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੁਹਾਨੂੰ ਪਤਾ ਯਾਰ ਕੋਈ ਜਿਹੜਾ ਚੋਰ ਹੁੰਦਾ ਉਹ ਭਜਣ ਦੀ ਮੌਕੇ ਤੋਂ ਕੋਸ਼ਿਸ਼ ਕਰਦਾ ਹੀ ਹੈ ਕਿ ਭਜ ਨਹੀਂ ਪਾਏ ਉੱਥੇ ਰਸ਼ ਕਰਨੇ ਰੋਗੇ ਤੇ ਆਪਾਂ ਇਹ ਟਰੱਕ ਦੇ ਨਾਲਾ ਡਿੱਪ ਲਿਆ ਹੈਗਾ ਹਾਂ ਜੀ ਹਾਂ ਜੀ ਇਹ ਜਨਾਲੇ ਦਾ ਹੀ ਟਰੱਕ ਹੈ ਉੱਥੋਂ ਹੀ ਲੋਡ ਕਰਕੇ ਅਸਾਮ ਜਾਣਾ ਸੀ ਤੇ ਵਿੱਚ ਉਹਨਾਂ ਨੇ ਤੁਹਾਨੂੰ ਪਤਾ ਹੈ ਕਿ ਗਾਵਾਂ ਨੂੰ ਮਾਰ ਕੇ ਬੋਨ ਤਸਕਰੀ ਕਰਕੇ ਬੋਨ ਦਾ ਕਰਕੇ ਸਾਰਾ ਕੁਝ ਸਾਫ ਸਫਾਈ ਇਹਨਾਂ گاਹ ਵੇਚ ਦੇਣਾ ਹੈ ਪ੍ਰਸ਼ਾਸਨ ਕੋ ਇਹ ਹੀ ਮੰਗ ਹੈ ਜੋ ਕਿ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਕਿ ਅਸੀਂ ਪਹਿਲਾਂ ਵੀ ਲੱਗੇ ਹਨ ਜਿਹੜਾ ਸਲੱਟਰ ਹਾਊਸ ਫੜਿਆ ਉਹਨਾਂ ਦੇ 5 ਬੰਦੇ ਆ ਹੀ ਫੜੇ ਉਹਨਾਂ ਨੂੰ ਪੂਰੀ ਜੇਲ੍ਹ ਕਰਾ ਕੇ ਕਾਨੂੰਨੀ ਕਾਰਵਾਈ ਤੇ ਸਲੱਟਰ ਹਾਊਸ ਨੂੰ ਪੂਰਾ ਸਰਕਾਰ ਸੀਲ ਕਰਾਇਆ ਸੀ ਪਿਛਲੇ ਦਿਨ ਤੁਸੀਂ ਜਿੰਦਾ ਦੇਖ ਸਕਦੇ ਜੇ ਆਪਾਂ ਇਹਨੂੰ ਵੀ ਪੂਰੀ ਕਾਰਵਾਈ ਕਰਾਵਾਂਗੇ ਐਂਡ ਤਾਂ ਕਹਿ ਨਹੀਂ ਕਿ ਇੱਥੇ ਫੜੀਆਂ ਬੱਤੇ ਛੱਡ ਕੇ ਚਲ ਜਾਵਾਂਗੇ ਕਿ ਆਪੇ ਪ੍ਰਸ਼ਾਸਨ ਦੇਖੇਗਾ ਇਹਦੀ ਪੂਰੀ ਪੈਰਵਾਈ ਕਰਕੇ ਸਾਰਾ ਚੀਜ਼ ਕਰਕੇ ਇਹਨੂੰ ਗਊਸ਼ਾਲਾ ਪਹੁੰਚਾ ਕੇ ਟਰੱਕ ਦੀ ਪੂਰਾ ਕਰਕੇ ਇਹਨੂੰ ਬੌਂਡ ਕਰਾ ਕੇ ਫੇਰ ਜਾਵਾਂਗੇ ਆਪਾਂ ਅੰਦਰ گاਵਾ ਦੀ ਹਾਲਤ ਕਿਦਾਂ ਦੀ ਬਹੁਤ ਮਾੜੀ ਹੈ ਭਾਜੀ ਪਿਆਸੀਆਂ ਪਈਆਂ ਹੁਣ ਤੁਸੀਂ ਇਹੀ ਖਲੋਤੇ ਆ 10 ਮਿੰਟ ਰੋਕੋ ਕਲੋਣਾ ਮੁਸ਼ਕਲ ਹੋਇਆ ਪਿਆ ਉਹ ਰਾਤ ਦੀਆਂ ਗਾਵਾਂ ਪੂਰੀਆਂ ਬੰਦ ਸੀ ਇਹ ਤਾਂ ਹੁਣ ਖੁੱਲਿਆ ਹੀ ਆਪਣੇ ਹੱਥੀਆ ਭਟੋ ਭਰਾਵਾਂ ਨੇ ਖੋਲਿਆ ਇੱਥੇ ਹਵਾ ਦਾ ਇੱਕ ਮਿੰਟ ਨਹੀਂ ਸੀ ਜਾਨ ਲਈ ਤਰਪਾਲ ਪਾਈ ਫੱਟੇ ਲ ਆਪਣੇ ਆਪ ਲਾਏ ਹੈ ਠੀਕ ਹੈ ਜੀ ਤੇ ਤਿੰਨ ਤੋਂ ਚਾਰ ਗਾਵਾਂ ਅੰਦਰ बेहोਸ਼ ਪਈਆਂ ਲਵੀ ਉਹਨੂੰ ਦੇਖਦੇ ਨਾ ਕੱਢ ਕੇ ਨਾ ਕੀ ਬੰਦਾ ਵਾ ਕਉਸ਼ਲਾ ਲਜਾਇਆ ਜਾਏਗਾ ਨਾ ਸਰ ਕੀ ਨਾਮ ਜੀ ਆਪਣਾ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਵਿਜੇ ਕੁਮਾਰ ਹੈ ਜੀ ਅਸੀਂ ਪ੍ਰੋਪਰ ਜੈਗਪਾਲ ਲਾਲੀ ਦੀ ਟੀਮ ਆ ਅੱਜ ਜੋ ਕਿ ਜੈ ਸਾਡੇ ਜੈਗਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ ਇਹ ਸਾਰੀ ਤਸਕਰੀ ਜਾਣੀ ਸੀ ਅਸਾਮਲੀ ਸਾਈਡ ਪ੍ਰੋਪਰ ਅਸੀਂ ਇੱਥੇ ਝੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ ਜਦੋਂ ਇਹ ਟਰੱਕ ਆਇਆ ਸਾਡੇ ਜੈਗਪੁਰ ਲਾਲੀਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਸਾਰੀਆਂ گاਵਾਵਾਂ ਜਾਣੀਆਂ ਸੀ ਆਸਾਂ ਵਿੱਚ ਇਹਨਾਂ ਦਾ ਸਾਰਾ ਉੱਤੇ گاਉਂਾਂਸ ਵਿਕਣਾ ਸੀ ਘੜ ਤੋਂ ਘਟ ਨਹੀਂ ਤੇ 20 ਤੋਂ 22 گاਵਾਵਾਂ ਆ ਗਈਆਂ ਵਿੱਚ ਪਤਾ ਲੱਗ ਰਿਹਾ ਕਿ ਦੋ ਤਿੰਨ گاਵਾਵਾਂ ਬੇਹੋਸ਼ ਵੀ ਹੋ ਗਈਆਂ ਨੇ ਇਹ ਬੁੱਚੜਾ ਨੂੰ ਅਸੀਂ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਜਿਸ ਦਿਨ ਅੱਡੇ ਆਤੀ ਲੱਗੇ ਇਹਨਾਂ ਦਾ ਉਹ ਹਾਲ ਕਰਾਂਗੇ ਸਾਡੀ گاਊ ਮਾਤਾ ਇਹ ਸਾਡੀ گاਊ ਮਾਤਾ ਦੇ ਉਂਗਲ ਵੀ ਚੱਕਣਗੇ ਇਹਨਾਂ ਨੂੰ ਛੱਡਿਆ ਨਹੀਂ ਜਾਏਗਾ ਅਸੀਂ ਪੱਲਾ ਵੀ ਤਰਨ ਤਾਰਨ ਲੱਗੋ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਗਪਾਲ ਲਾਲੀ ਉਹਨਾਂ ਨੇ ਉਹਨਾਂ ਦੀ ਸਾਰੀ ਟੀਮ ਨੇ ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਤੇ ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ ਇੱਕ ਬੰਦਾ ਭੱਜ ਗਿਆ ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਤੇ ਨੇ ਇਹ ਸਾਰਾ ਇਹਨਾਂ ਨੇ گاਉਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਡੇ ਵੱਡੇ ਕੀ ਹੈ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ ਅੱਜ ਇਹ ਟਰੱਕ ਅਸਾਮ ਚੱਲਦਾ ਸੀ ਸ਼ਾਸਨਤਵਾਹੀ ਹੀ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨੀ ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਆ ਜਿਹੜੇ ਪੱਲਾ ਵੀ ਜੋ ਹੈ ਬੁੱਚੜ ਹੈਗੇ ਨੇ ਜੋ ਹੈ گاਵਾਂ ਦਾ ਕਰ ਰਹੇ ਨੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਗਲ ਆਏਗੀ ਇਹ ਫੇਰ ਹੀ ਹਟਣਗੇ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲਾ ਪਏ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ ਉਹ ਜੁੱਤੀਆਂ ਵੱਜਣਗੀਆਂ ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਬੁੱਚੜਵਾ ਆਏਗਾ ਨਾ ਹੀ ਬੁੱਚੜਖਾਨਾ ਖੋਲੇਗਾ ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ ਗਾਂ ਸਾਡੀ ਮਾਂ ਹੈ ਆਹੀ ਇਹਨਾਂ ਨੂੰ ਛੱਡਾਂਗੇ ਨਹੀਂ ਜਿਹੜਾ ਜਿਹੜਾ ਸਾਡੇ ਡੀਕੇ ਆਏਗਾ ਉਹਨਾਂ ਦੀ ਪੂਰੀ ਰੀਜ ਇਹਨਾਂ ਦਾ ਛਿੱਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ ਮੇਰਾ ਨਾਮ ਜਗਪਾਲ ਲਾਲੀ ਆ ਜੀ ਪੰਜਾਬ ਉਪ ਪ੍ਰਧਾਨ ਗਊ ਰਖਸ਼ਾ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਅੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅਮਨਸਰ ਸਾਹਿਬ ਤੋਂ ਅਸਾਮ ਲਿਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤਿੰਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ ਤਿੰਨ ਬੰਦੇ ਚਾਰ ਬੰਦੇ ਸੀ ਟਰੱਕੇ ਚ ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲਿੰਡਰ ਉਹ ਸਾਡੇ ਹੱਥ ਆ ਗਿਆ ਜੀ ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ ਪਤਾ ਲੱਗਾ ਕਿ ਕਿੱਥੋਂ ਲੈ ਕੇ ਕੀ ਹਿਸਾਬ ਕਰ। ਇਹ ਸਰ ਲੈ ਕੇ ਆਏ ਜੀ ਜਨਾਲੇ ਤੋਂ। ਅਜਨਾਲੇ ਦੇ ਵਿੱਚ ਕੋਈ ਮਤਲਬੀ ਸਭ ਹੀ ਨਾ ਦਾ ਬੰਦਾ ਜਿਹੜਾ ਗਾਉ ਦੀ ਤਕਸੀਰੀ ਕਰਦਾ ਉਹ ਤੇ ਅੱਗੇ ਵੀ ਪਰਚੇ ਆ। ਕਾਫੀ ਪਰਚੇ ਆ ਸਾਡੇ ਕੋਲ ਕਾਪੀਆਂ ਆ ਰਹੀਆਂ। ਇੱਕ ਪਾਣੀ ਪਾਤੇ ਚ ਵੀ ਉਹਦੇ ਪਰਚਾ ਹੋਰ ਹੀ ਪੰਜਾਬੀ ਚ ਇੱਕ ਦੋ ਪਰਚੇ ਗਏ ਆ। ਉਹਦਾ ਕੰਮ ਹੀ ਇਹ ਹੈ ਜੀ ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ ਅੰਮ੍ਰਿਤਸਰ ਤੋਂ ਗਉਆਂ ਅਸਾਮ ਕਲਕੱਤੇ ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਾਊ ਭੇਜ ਨਹੀਂ ਸਕਦੇ ਔਰ ਗਾਈਆਂ ਦੇਖੋ ਜੀ 22 ਗਾਈਆਂ ਧੂਸ ਧੂਸ ਕੇ ਭਰੀਆਂ ਹਈਆਂ ਨਾ ਅੰਦਰ ਕੋਈ ਚਾਰਾ ਨਾ ਪਾਣੀ ਦਾ ਪ੍ਰਬੰਧ ਆ ਔਰ ਇਹ ਕਹਿੰਦਾ ਜੀ ਇਹ ਕਾਗਜ਼ ਬਣਾਏ ਜੀ ਦੁੱਧ ਹੀ ਗਾਈਆਂ ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹਨਾ ਕਿ ਜਿਹੜੀਆਂ ਦੁੱਧ ਹੀ ਗਾਈਆਂ ਹੁੰਦੀਆਂ ਨਾ ਉਹਦਾ ਇੱਕ ਪ੍ਰੋਸੈਸ ਹੁੰਦਾ ਪਹਿਲੀ ਗੱਲ ਤੇ ਧੂਸ ਧੂਸ ਕੇ ਹੀ ਭਰ ਨਹੀਂ ਸਕਦੇ ਕਿਉਂਕਿ ਇਕਲੂਲਟੀ ਐਕਟ ਦੇ ਅੰਦਰ ਆਉਂਦਾ ਕਿਸੇ ਨੂੰ ਜਬਰਨ ਮਦਗੀ ਲੰਦੇ ਆ ਬੰਦਕ ਬਣਾ ਕੇ ਰੱਖਣਾ ਇਕਲੂਲਟੀ ਐਕਟ ਦੇ ਅੰਦਰ ਆਉਂਦਾ ਉਹ ਵੀ ਅਸੀਂ ਕਰਾਵਾਂਗੇ ਔਰ ਦੂਸਰੀ ਗੱਲ ਜਿਹੜੀ ਦੁੱਧੀਆਂ ਗਾਈਆਂ ਹੁੰਦੀਆਂ ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ ਉਹ ਅਸੀਂ 6 ਤੇ 7 ਤੋਂ ਵੱਧ 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ ਉਹਦੇ ਦਿੱਸਨ ਚਾਹੀਦਾ ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ ਜਦੋਂ ਅਸੀਂ ਫਣੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ ਤੇ ਫਟਿਆਂ ਨਾਲ ਬੰਦ ਕੀਤੀਆਂ ਤੇ ਉਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ ਬਿਲਕੁਲ ਇੱਕ ਹਵਾ ਦਾ ਤਿੰਕਾ ਵੀ ਅੰਦਰ ਜਾ ਸਕਦਾ ਸੀ ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਾਈ ਤੇ ਹਪ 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 ਕਰਨ ਦੀਆਂ ਸੀ ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਆ ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ ਜਿਹੜੀਆਂ ਗਾਈਆਂ ਅਸੀਂ ਦੁੱਧੀਆਂ ਪਰਮਿਟ ਲੈ ਕੇ ਉਹਦਾ ਪਰਮਿਟ ਬੰਦਾ ਲੈ ਕੇ ਅਸੀਂ ਜਾਣੀ ਹੁੰਦੀ ਆ ਦੂਸਰੇ ਸ਼ਹਿਰਾਂ 'ਚ ਵੀ ਚੰਨੀ ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ ਅਸਾਮ 400 ਮਤਲਬ ਕਿੰਨੇ ਕਿਲੋਮੀਟਰ ਦੇ 4 ਦਿਨ ਦਾ ਰਸਤਾ ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ੀ 'ਚ ਚਲੋ ਫਿਰ ਵੀ ਇਹਨੇ ਇੱਕ ਨਕਲੀ ਕਾਗਜ਼ ਬਣਾਇਆ ਤਾਂ ਉਹਦਾ ਪਰਦਾ ਬਾਦਸ਼ਾਹੀ ਕਰਦੀ ਹੈ ਤੁਹਾਡੇ ਤਸਰੇ ਮਾਧਿਅਮ ਨਾਲ ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਗੈਦਾ ਸਵੇਰੇ ਸ਼ਾਮ ਚੋਇਆ ਜਾਂਦਾ ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ। ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਆ ਹੈਲਥ ਦੀ ਲਾ ਕੇ ਕਿ ਇਹ ਗਾਇਆਂ ਜਿਹੜੀਆਂ ਦੁੱਧ ਹੀ ਗਾਇਆਂ। ਔਰ ਉਹ ਜਾ ਕੇ ਗਾਇਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ 'ਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਅਸਾਂ ਗਾਇਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਨਸਲ ਸਮਝਿਆ ਜਾਏਗਾ। ਔਰ ਕੀ ਮੰਗ ਕਰਦੇ ਲੋਕ ਜੇ ਕੋਈ ਪ੍ਰਸ਼ਾਸਨ ਤੋਂ ਉਹਦੇ ਅਸੀਂ ਮੰਗ ਕਰਦੇ ਆ ਅਸੀਂ ਪਿਛਲੇ ਦਿਨ ਵੀ ਤਰਤਾ ਰੋਡ ਤੇ ਇੱਕ ਸਲੈਟਰ ਹਾਊਸ ਪੜਿਆ ਸੀ ਉਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਉਂਦੇ ਸੀ ਤੇ ਉਥੇ ਆ ਕੇ ਉਹਨਾਂ ਨੂੰ ਪੀਸਟ ਕਰਕੇ ਤੇ ਪਕਸ਼ਿਆਂ ਵਿੱਚ ਪੈਕ ਕਰਦੇ ਸੀ ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ ਫੜ ਕੇ ਪੁਲਿਸ ਨੂੰ ਦਿੱਤੇ ਪਰਚਾ ਕਰਾਇਆ ਉਹਨਾਂ ਦੇ ਵੀ ਬੰਦੇ ਅੰਦਰ ਦਿੱਤੇ ਆ ਅਸੀਂ ਤਾਂ ਮੰਗ ਇਹ ਕਰਦੇ ਪੰਜਾਬ ਸਰਕਾਰ ਕੋਲ ਦੇਖੋ ਜੀ ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਕੁਇਤਰ ਧਰਤੀ ਆ ਔਰ ਇੱਥੇ ਗਊ ਦਾ ਮਤਗੀ ਲੰਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ ਤੈਹ ਦਿਨਾ ਜੇ ਲਾਂਚੇ ਰਹਿਣ ਤਾਂ ਕਿ ਇਹਨਾਂ ਨੂੰ ਸਿਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ ਇਨਸਾਨ ਨੂੰ ਤਾਂ ਚੁੰਨੀ ਵੜ ਦੋ ਤੇ ਕਿੰਨਾ ਕਹਿਰਾਂਦਾ ਤੇ ਉਹ ਬੇਜਾਨ ਜਾਨਵਰ ਨੂੰ ਪਤਾ ਕੀ ਤੇ ਗਊ ਨੂੰ ਅਸੀਂ ਮਾਦਾ ਕਹਨੇ ਆ ਅਸੀਂ ਤੇ ਸਮਝਾਂਗੇ ਇਹਨਾਂ ਦੇ 302 ਦਾ ਪਰਚਾ ਉਹਨਾਂ ਕਹਿ ਜਾਂਦੇ ਜਿਸ ਤਰ੍ਹਾਂ ਕਿੰਨੇ ਪਤਾ ਨਹੀਂ ਕਿੰਨੇ ਹਾਂ ਜਿਹੜਾ ਅੱਜ ਜਨਾਲੇ ਥਾਣੇ ਦੇ ਬਾਹਰ ਖੂਚਾ ਲਾ ਅਜਰਾ ਗਊਆਂ ਦਾ ਟਰੱਕ ਫੜਿਆ ਗਿਆ ਪਰਿਆ ਕੀ ਕਰਨ ਕੋ ਇਹਦੇ ਜੀ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾਂ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਕਿਥੇ ਸਾਡੀ ਪੁਲਿਸ ਨੂੰ ਅਨਪੌਂਡ ਕੀਤਾ ਤੇ ਟੋਲ ਪਲਾਜ਼ਾ ਨਿੱਜਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ ਉਹਦੇ ਇਸ ਕਰੀਬ 20 ਤੋਂ 22 ਦੇ ਕਰੀਬ ਗਾਈਆਂ ਨੇ ਜੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਜਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫਆਈਆ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਇਹ ਗੁਜਰਪੁਰਾ ਅਜਨਾਲੇਸ਼ਪਿੰਡਾ ਜੀ ਦੂਸਰਾ ਹੈਗਾ ਅਮਰਵੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਹ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਇਸ ਦਾ ਜੱਜ ਲੈਵਾਂਗੇ ਬਹੁਤ ਸਾਰੇ ਕਿੰਨੀਆਂ ਕਾਇਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ ਦੇਖ ਰਹੇ ਜੀ ਮੋਦੀ ਜੀ ਵੀ ਇਹ ਕੀ ਕਰਦੇ ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ ਪੁਸ਼ਗੀ ਚਲਦੀ ਆ ਜੀ ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਅਜਿਹੇ ਕਿੰਨੇ ਕਿ ਕਿਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈਅ ਤੱਕ ਜਾਵਾਂਗੇ ਤੇ ਗੋਮਾਂ ਕਿੱਥੇ ਜਾਈਏ ਫਿਲਹਾਲ ਇਹਨਾਂ ਦੇ ਦਸਨ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇੱਥੇ ਕੌਣ ਸੇਲ ਕਰਦਾ ਪੰਜਾਬ ਚ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋਈ ਆ ਉਹ ਸਾਰਾ ਬੈਰੀਕ ਹੈ